Bir Singh ਇੱਕ ਅਜਿਹਾ punjabi singer ਹੈ ਜੋ ਕਦੇ ਗਲਤ ਗਾਣਾ ਨਹੀਂ ਗਾਉਂਦਾ। ਸਿੱਖੀ ਸਰੂਪ ਦੇ ਵਿੱਚ ਰਹਿੰਦਾ ਹੈ, ਸਿਰ ਦੇ ਉੱਪਰ ਦਸਤਾਰ ਸਜਾ ਕੇ ਰੱਖਦੇ ਹਨ, ਦਾੜਾ ਪ੍ਰਕਾਸ਼ ਕਰਦੇ ਹਨ। ਪਰ ਪਿਛਲੇ ਦਿਨ ਹੀ Bir Singh ਨੇ ਸਟੇਜ ਦੇ ਉੱਪਰ ਗਾਣਾ ਗਾਇਆ ਤੇ ਭੰਗੜਾ ਪਾਇਆ। ਇਸ ਦੀ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਬਹੁਤ ਸਾਰੇ ਲੋਕ Bir Singh ਨੂੰ ਗਲਤ ਵੀ ਬੋਲ ਰਹੇ ਹਨ। ਗਲਤ ਇਸ ਕਰਕੇ ਬੋਲ ਰਹੇ ਹਨ ਕਿ ਜਿਸ ਸਟੇਜ ਦੇ ਉੱਪਰ Bir Singh ਨੇ ਗਾਣੇ ਗਾਏ, Bir Singh ਨੇ ਭੰਗੜਾ ਪਾਇਆ, ਉਹ ਸਟੇਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਸੀ। ਇਹੋ ਜਿਹੀ ਜਗ੍ਹਾ ਦੇ ਉੱਪਰ ਗਾਣੇ ਗਾਉਣਾ ਤੇ ਭੰਗੜਾ ਪਾਉਣਾ ਸ਼ੋਭਾ ਨਹੀਂ ਦਿੰਦਾ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ Bir Singh ਨੇ ਖੁਦ ਮਾਫੀ ਮੰਗੀ ਹੈਗੀ। Bir Singh ਨੇ ਕਿਹਾ ਕਿ ਮੈਨੂੰ ਨਹੀਂ ਸੀ ਪਤਾ ਕਿ ਇਹ ਸਟੇਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਸੀ, ਕਿਉਂਕਿ ਮੈਂ ਜਿਸ ਵੇਲੇ ਪਰਫਾਰਮ ਕਰਦਾ ਹਾਂ, ਮੈਂ ਹਮੇਸ਼ਾ ਸਾਹਮਣੇ ਵੱਲ ਆਡੀਅੰਸ ਵੱਲ ਦੇਖ ਕੇ ਪਰਫਾਰਮ ਕਰਦਾ ਹਾਂ। ਮੈਂ ਪਿਛਲੀ ਸਾਈਡ ਤੇ ਨਹੀਂ ਦੇਖਿਆ ਸਟੇਜ ਦੇ ਵੀ ਕੀ ਸੀਗਾ। ਇਸ ਦੇ ਵਿੱਚ ਮੇਰੀ ਗਲਤੀ ਹੈ ਜੇ ਮੈਂ ਇਹ ਸਭ ਕੰਮ ਕੀਤਾ ਹੈ, ਮੇਰੀ ਟੀਮ ਦੀ ਗਲਤੀ ਹੈ। ਮੇਰੀ ਟੀਮ ਨੇ ਮੈਨੂੰ ਇਸ ਬਾਰੇ ਕੁਝ ਨਹੀਂ ਸੀ ਦੱਸਿਆ। ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਆ ਕੇ ਪਰਫਾਰਮ ਕਰਨ ਲੱਗ ਗਿਆ ਸੀ। ਇਸ ਤੋਂ ਬਾਅਦ Bir Singh ਨੇ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੀ ਹੈ, ਆਪਣਾ ਲਿਖਤੀ ਰੂਪ ਦੇ ਵਿੱਚ ਮਾਫੀਨਾਮਾ ਵੀ ਦਿੱਤਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਕੋਲੋਂ ਮਾਫੀ ਮੰਗੀ ਹੈ। ਇਸ ਵਿਵਾਦ ਤੋਂ ਬਾਅਦ ਕੁਝ ਲੋਕ ਇਹ ਕਹਿ ਰਹੇ ਹਨ ਕਿ Bir Singh ਨੇ ਬਹੁਤ ਵੱਡੀ ਗਲਤੀ ਕੀਤੀ ਹੈ, Bir Singh ਨੂੰ ਮਾਫ ਨਹੀਂ ਕਰਨਾ ਚਾਹੀਦਾ। ਪਰ ਕੁਝ ਲੋਕ ਅਜਿਹੇ ਵੀ ਹਨ ਜੋ ਇਹ ਗੱਲ ਕਹਿ ਰਹੇ ਹਨ ਕਿ Bir Singh ਨੇ ਗਲਤੀ ਕੀਤੀ ਸੀ, ਅਣਜਾਣੇ ਦੇ ਵਿੱਚ ਗਲਤੀ ਹੋਈ ਹੈ ਉਸ ਕੋਲੋਂ ਤੇ Bir Singh ਨੇ ਮਾਫੀ ਮੰਗ ਲਈ ਹੈ। ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੀ ਹੈ ਜਥੇਦਾਰ ਸਾਹਿਬ ਕੋਲ, ਲਿਖਤੀ ਰੂਪ ਦੇ ਵਿੱਚ ਮਾਫੀਨਾਮਾ ਆਪਣਾ ਦੇ ਦਿੱਤਾ ਹੈ, ਤਾਂ Bir Singh ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।